ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਨੌਲੀ ਦੇ ਵਿੱਚ ਇੱਕ ਸਟਾਲ ਜਿਹੜੀ ਹੈ ਗੁਰਮੁਖ ਸਿੰਘਾਂ ਦੇ ਵੱਲੋਂ ਲਗਾਈ ਗਈ ਹੈ, ਠੰਡੀ ਮਿੱਠੀ ਸ਼ਰਦਈ, ਜਿਹਦੇ ਵਿੱਚ ਬਦਾਮ, ਮਗਜ਼, ਦੁੱਧ, ਸ਼ੱਕਰ ਤੇ ਹੋਰ ਬਹੁਤ ਸਾਰੀਆਂ ਡਰਾਈ ਫਰੂਟ ਦੀਆਂ ਆਈਟਮਾਂ ਜਿਹੜੀਆਂ ਹੈ ਉਹ ਪਾ ਕੇ ਨਿਹੰਗ ਸਿੰਘਾਂ ਵਾਲੀ ਠੰਡੀ ਮਿੱਠੀ ਸ਼ਰਦਾਈ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ। ਘਨੌਲੀ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਇਹ ਸਿੰਘ ਸਾਹਿਬ ਜਿਹੜੇ ਨੇ ਸ਼ਰਦਈ ਬਣਾਉਂਦੇ ਨੇ। ਤੇ ਜਿਹੜੇ ਅਸੀਂ ਹੋਰ ਬਹੁਤ ਚੀਜ਼ਾਂ ਆਈਟਮਾਂ ਜਿਹੜੀਆਂ ਕਿ ਨਿਊਡਲ ਹੋਏ ਜਾਂ ਬਰਗਰ ਕੁਛ ਵੀ ਲਾਈਏ, ਉਹਦੇ ਨਾਲੋਂ ਜੇ ਅਸੀਂ ਇਹ ਬਦਾਮਾਂ ਵਾਲੀ ਚੀਜ਼ ਆਪਣੇ ਬੱਚਿਆਂ ਨੂੰ ਪਿਲਾਉਂਦੇ ਆ ਜਾਂ ਆਪ ਪੀਂਦੇ ਆ, ਉਹ ਜਿਹੜੀ ਹੈ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਤਿਆਰ ਕਰ ਕਰਦੇ ਨੇ। ਤੇ ਕਿਹੜੀਆਂ ਕਿਹੜੀਆਂ ਆਈਟਮਾਂ ਪਾਉਂਦੇ ਨੇ, ਆਓ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ। ਤੇ ਬਾਬਾ ਜੀ, ਕਿਹੜੀਆਂ ਕਿਹੜੀਆਂ ਆਈਟਮਾਂ ਵਾਲਾ ਮਿਲਾ ਰਹੇ ਦੇ ਅੰਦਰ ਸ਼ਰਦਈ ਦੇ?
ਇਹਦੇ 'ਚ ਵੀਰ ਜੀ ਬਦਾਮ, ਕਾਜੂ, ਮਗਜ ਚਾਰੇ ਤਰ੍ਹਾਂ ਦੇ ਜੀ, ਤੇ ਆਪਣੀ ਹਰੀ ਆਪਣੀ ਹਰੀ ਇਲਾਇਚੀ ਹੋ ਗਈ ਜੀ, ਸੌਂਫ ਹੋ ਗਈ, ਕਾਲੀਆਂ ਮਿਰਚਾਂ, ਗੁਲਾਬ ਦੇ ਫੁੱਲ ਹੋ ਗਏ ਜੀ ਤੇ ਦੇਸੀ ਸ਼ੱਕਰ ਵਿਦ ਦੁੱਧ।
ਤੇ ਖਸਖਸ ਹੋ ਗਈ।
ਖਸ ਖਸ ਹੋ ਕੇ। ਤੇ ਕਈ ਜਿਹੜੇ ਹੈਗੇ ਬੋਲਦੇ ਹੁੰਦੇ ਕਿ ਭੰਗ ਪਾਈ ਹੁੰਦੀ ਇਹਨਾਂ ਨੇ, ਕਈ ਡਰਦੇ ਪੀਂਦੇ ਹੀ ਨਹੀਂ ਹੈਗੇ, ਉਹਨਾਂ ਲਈ ਕੀ ਕਹੋਗੇ?
ਨਹੀਂ ਨਹੀਂ ਜੀ, ਕੋਈ ਇੱਦਾਂ ਦਾ ਭੰਗ ਵਾਲਾ ਕੋਈ ਸਿਸਟਮ ਨਹੀਂ ਹੈ ਜੀ ਇਹਦੇ ਵਿੱਚ, ਤੁੱਕੇ ਦਾ ਕੋਈ ਸੇਵਨ ਨਹੀਂ ਕੀਤਾ ਜਾਊਗਾ ਇਹਦੇ ਵਿੱਚ।
ਬਿਲਕੁਲ ਪਿਓਰ, ਮਤਲਬ ਆਪਣਾ।
ਹਾਂਜੀ ਹਾਂਜੀ, ਕੋਈ ਮਿਲਾਵਟ ਨਹੀਂ ਜੀ, ਬਿਲਕੁਲ ਪਿਓਰ ਹੈ।
ਓਕੇ,
ਬੱਚੇ ਪੀ ਸਕਦੇ, ਬੀਬੀਆਂ ਪੀ ਸਕਦੇ।
ਅੱਛਾ,
ਬੱਚੇ, ਬੀਬੀਆਂ, ਬਜ਼ੁਰਗ ਕੋਈ ਵੀ ਛਕ ਸਕਦੇ ਜੀ।
ਠੀਕ ਆ ਜੀ, ਓਕੇ। ਜਾਣੀ ਕਿ ਕੋਈ ਵੀ ਕੋਈ ਵੀ ਉਮਰ ਦਾ ਪੀ ਸਕਦਾ ਇਹਨੂੰ।
ਹਾਂਜੀ ਹਾਂਜੀ, ਕੋਈ ਵੀ ਛਕ ਸਕਦਾ।
ਜਿਨ੍ਹਾਂ ਨੂੰ ਸ਼ਰਦਈ ਬਾਰੇ ਪਤਾ ਹੈ, ਇਹਦੇ ਫਾਇਦਿਆਂ ਬਾਰੇ ਪਤਾ ਹੈ, ਉਹ ਤਾਂ ਬਿਨਾਂ ਆਵਾਜ਼ ਮਾਰੇ ਤੇ ਕਿਸੇ ਨੂੰ ਰੋਕਣ ਦੀ ਬਜਾਏ ਉਹ ਖੜ੍ਹ ਕੇ ਖੁਦ ਛਕ ਕੇ ਜਾਂਦੇ ਨੇ। ਤੇ ਸ਼ਰਦਈ ਦੇ ਕੀ ਫਾਇਦੇ ਨੇ ਤੇ ਕਿਉਂ ਇਹ ਪੀਤੀ ਜਾਂਦੀ ਹੈ, ਸਿੰਘ ਕਿਉਂ ਪੀਂਦੇ ਸਨ, ਬਾਬਾ ਅਵਤਾਰ ਸਿੰਘ ਜੀ ਰੱਤੀ ਟਿੱਬੀ ਵਾਲੇ ਉਹ ਸਾਰਾ ਕੁਛ ਸੰਗਤਾਂ ਨੂੰ ਦੱਸ ਰਹੇ ਨੇ। ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਸਿੰਘ ਸ਼ਰਦਈ ਪੀਂਦੇ ਸਨ, ਉਹਨਾਂ ਦੇ ਸਰੀਰ ਦੇ ਵਿੱਚ ਪਾਵਰ ਜਿਹੜੀ ਹੈਗੀ ਸੀ ਉਹ ਬਹੁਤ ਜ਼ਿਆਦਾ ਆਉਂਦੀ ਸੀ, ਉਹਦੇ ਸਰੀਰ ਦੇ ਗਰਮੀ ਦੇ ਵਿੱਚ ਜ਼ਿਆਦਾ ਫਾਇਦੇ ਸਨ। ਸੋ ਜਿਨ੍ਹਾਂ ਦੇ ਪੇਟ ਵਿੱਚ ਜ਼ਿਆਦਾ ਗਰਮੀ ਹੁੰਦੀ ਹੈ, ਉਹ ਉਹਨਾਂ ਲਈ ਤਾਂ ਇਹ ਬਹੁਤ ਰਾਮਬਾਣ ਦੀ ਤਰ੍ਹਾਂ ਲੱਗਦੀ ਹੈ। ਤੇ ਬਾਬਾ ਜੀ ਨਾਲ ਗੱਲਬਾਤ ਕੀਤੀ, ਆਓ ਸੁਣਦੇ ਉਹਨਾਂ ਨੇ ਕੀ ਕਿਹਾ ਹੈ ਤੇ ਇਹਦੇ ਕੀ ਫਾਇਦੇ ਨੇ।
ਬਾਬਾ ਜੀ, ਜਿਵੇਂ ਤੁਸੀਂ ਹੁਣ ਵੇਖ ਰਹੇ ਘਨੌਲੀ ਦੇ ਵਿੱਚ ਪਹਿਲੀ ਇਹ ਇੱਕ ਇੱਕ ਸਟਾਲ ਲੱਗੀ ਆ ਸਾਡੇ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਤੇ ਠੰਡੀ ਮਿੱਠੀ ਸਰਦਾਈ, ਜੋ ਕਿ ਗੁਰੂ ਦੀਆਂ ਫੌਜਾਂ ਜਿਹੜੀਆਂ ਛਕਿਆ ਕਰਦੀਆਂ ਸੀ, ਤੇ ਕਈ ਬੋਲਦੇ ਨੇ ਕਿ ਇਸ ਸਰਦਾਈ ਨੂੰ ਛਕਣਾ ਨਹੀਂ ਚਾਹੀਦਾ, ਇਹਦੇ ਵਿੱਚ ਭੰਗ ਹੁੰਦੀ, ਇਹਦੇ ਵਿੱਚ ਨਸ਼ਾ ਹੁੰਦਾ, ਉਹਦੇ ਲਈ ਕੀ ਕਹੋਗੇ ਤੁਸੀਂ?
ਜੀ ਜੀ। ਠੰਡੀ ਮਿੱਠੀ ਅਸਲ ਮਾਇਨਿਆਂ 'ਚ ਗੁਰੂ ਸਾਹਿਬ ਜੀ ਦੀ ਮਰਿਆਦਾ ਚਲਾਈ ਹੋਈ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਸਰਦਾਈ ਬਣਾਉਂਦੇ ਹੁੰਦੇ ਸੀ। ਉਸ ਤੋਂ ਬਾਅਦ ਜਿਵੇਂ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਜੀ ਦੇ ਜਿਹੜੇ ਪਿਆਰੇ ਪੁੱਤਰ ਸਨ, ਗੁਰੂ ਸਾਹਿਬ ਜੀ ਆਪ ਸਰਦਾਈ ਬਣਾਉਂਦੇ ਰਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇਸ ਦਾ ਭਾਵ ਹੈ ਵੀ ਇਹਦੇ ਵਿੱਚ ਜਿਹੜੀਆਂ ਪਿਓਰ ਚੀਜ਼ਾਂ ਪੈਂਦੀਆਂ ਏ, ਬਦਾਮ ਪੈਂਦੇ ਆ, ਖਸਖਸ ਪੈਂਦੀ ਆ, ਮਗਜ ਪੈਂਦੇ ਆ, ਇਲਾਇਚੀਆਂ ਪੈਂਦੀਆਂ ਏ, ਉਸ ਤੋਂ ਬਾਅਦ ਗੁਲਾਬ ਪੱਤੀ ਪੈਂਦੀ ਆ, ਉਸ ਤੋਂ ਬਾਅਦ ਰਗੜਾ ਲਾ ਕੇ ਇਹ ਸਰੀਰ ਦੇ ਲਈ ਬਹੁਤ, ਕਹਿਣ ਦਾ ਭਾਵ ਇੰਨੀ ਚੰਗੀ ਚੀਜ਼ ਆ, ਅੰਦਰ ਜਿਹੜੇ ਬੰਦੇ ਦੇ ਗਰਮੀ ਪੈ ਜਾਂਦੀ ਆ, ਠੰਡਕ ਪਾ ਦਿੰਦੀ ਆ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਆ ਵੀ ਜਿਹੜਾ ਗੁਰੂ ਦਾ ਪਿਆਰਾ ਇਹਨੂੰ ਛਕੂਗਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੂਗਾ, ਉਹਨੂੰ ਕੋਈ ਬਿਮਾਰੀ ਨਹੀਂ ਲੱਗੂਗੀ। ਇਹ ਮਹਾਰਾਜ ਦੀ ਮਰਿਆਦਾ ਬਣਾਈ ਹੋਈ ਆ। ਇਹ ਅਸਲ ਚੀਜ਼ ਮੇਰਾ ਕਹਿਣ ਦਾ ਭਾਵ ਇਹੀ ਆ। ਬਾਕੀ ਤਾਂ ਜਿਹੜੇ ਅੱਜ ਕੱਲ੍ਹ ਲੋਕ ਕੂੜ ਕੁਆੜ ਛਕੀ ਜਾਂਦੇ ਆ, ਉਹ ਚੀਜ਼ਾਂ ਨੂੰ ਪਹਿਲ ਦਿੰਦੇ ਆ, ਪਰ ਮੇਰੀ ਬੇਨਤੀ ਆ ਇਹ ਚੀਜ਼ ਨੂੰ ਪਹਿਲ ਦੇਣੀ ਚਾਹੀਦੀ ਆ ਜੇ, ਕਿਉਂਕਿ ਇਹ ਜਿਹੜੇ ਗੁਰਮੁਖ ਪਿਆਰੇ ਬਣਾ ਰਹੇ ਆ, ਬੜੀ ਸੁੱਚਮ ਨਾਲ ਬਣਾਉਂਦੇ ਆ ਤੇ ਨਾਲੇ ਇਹ ਗੁਰੂ ਸਾਹਿਬ ਜੀ ਦੇ ਸਿੰਘ ਆ, ਅੰਮ੍ਰਿਤ ਛਕਿਆ ਹੋਇਆ ਏ। ਮੇਰੀ ਸੰਗਤ ਨੂੰ ਅਪੀਲ ਆ ਤੇ ਵੱਧ ਤੋਂ ਵੱਧ ਭਾਈ ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਪਾਤਸ਼ਾਹੀ ਘਲੌਲੀ ਵਿਖੇ ਇਹ ਗੁਰਮੁਖ ਪਿਆਰੇ ਕੰਮ ਕਰਦੇ ਆ, ਇਹਨਾਂ ਦੇ ਕੋਲ ਵੱਧ ਤੋਂ ਵੱਧ ਸੰਗਤ ਇਹ ਸ਼ਰਦਾਈ ਛਕਣ, ਮੇਰੀ ਸੰਗਤ ਦੇ ਚਰਨਾਂ ਵਿੱਚ ਇਹ ਬੇਨਤੀ ਆ। ਸਾਡੇ ਵੀਰ ਜੀ ਬਹੁਤ ਪਿਆਰੇ ਦੁੱਗਰੀ ਤੋਂ ਗੁਰਮੇਲ ਵੀਰ ਜੀ, ਇਹ ਪੱਤਰਕਾਰ ਵੀ ਆ, ਗੁਰਮੁਖ ਪਿਆਰੇ ਗੁਰੂ ਦਾ ਗੁਣਗਾਨ ਵੀ ਕਰਦੇ ਆ, ਉਹਨਾਂ ਦਾ ਦਾਸ ਵੱਲੋਂ ਤਹਿ ਦਿਲ ਤੋਂ ਧੰਨਵਾਦ ਜੀ। ਗੁਰੂ ਸਾਹਿਬ ਜੀ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀਆਂ, ਬਜ਼ੁਰਗ, ਬੱਚੇ ਵੀ ਪੀ ਸਕਦੇ ਆ ਜੀ। ਚਾਚਾ ਬਾਅਦ ਚ ਬੋਲੂਗਾ ਨਾ।